ਇੱਕੀ ਜੂਨ ਨੂੰ ਮਨਾਏ ਜਾਣ ਵਾਲੇ ਅੰਤਰਰਾਸ਼ਟਰੀ ਯੋਗ ਦਿਵਸ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ ਵਿਖੇ ਉਪਮੰਡਲ ਮੈਜਿਸਟ੍ਰੇਟ ਕੁਲਦੀਪ ਚੰਦ ਦੀ ਅਗਵਾਈ ਹੇਠ ਇੱਕ ਵਿਸ਼ੇਸ਼ ਮੀਟਿੰਗ ਆਯੋਜਿਤ ਕੀਤੀ ਗਈ। ਕੁਲਦੀਪ ਚੰਦ ਨੇ ਕਿਹਾ ਕਿ ਯੋਗ ਅੱਜ ਦੀ ਦਿਨਚਰਿਆ ਦਾ ਖਾਸ ਹਿੱਸਾ ਬਣ ਚੁੱਕਾ ਹੈ। ਇਹ ਮਨ ਦੀ ਸ਼ਾਂਤੀ ਅਤੇ ਆਤਮਿਕ ਬਲ ਦਾ ਸਰੋਤ ਵੀ ਹੈ। ਅਸੀਂ ਚਾਹੁੰਦੇ ਹਾਂ ਕਿ ਇਸ ਸਮਾਗਮ ਰਾਹੀਂ ਵੱਧ ਤੋਂ ਵੱਧ ਲੋਕ ਜੁੜਨ ਅਤੇ ਯੋਗ ਨੂੰ ਅਪਣਾਉਣ। ਇਸ ਮੀਟਿੰਗ ਵਿੱਚ ਚੇਅਰਮੈਨ ਬਲਬੀਰ ਸਿੰਘ ਪੰਨੂ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਉਹਨਾਂ ਨੇ ਯੋਗ ਦਿਵਸ ਦੀ ਮਹੱਤਤਾ ਤੇ ਲੋਕਾਂ ਵਿੱਚ ਜਾਗਰੂਕਤਾ ਫੈਲਾਉਣ ਦੀ ਲੋੜ ਤੇ ਜ਼ੋਰ ਦਿੱਤਾ। ਯੋਗ ਸਿਰਫ ਇੱਕ ਕਸਰਤ ਨਹੀਂ, ਸਗੋਂ ਮਨ ਅਤੇ ਸਰੀਰ ਨੂੰ ਜੋੜਨ ਵਾਲਾ ਪ੍ਰਾਚੀਨ ਵਿਗਿਆਨ ਹੈ। ਇਹ ਸਮਾਜ ਵਿੱਚ ਸ਼ਾਂਤੀ ਅਤੇ ਚੰਗੇ ਸਿਹਤ ਲਈ ਜ਼ਰੂਰੀ ਹੈ।
ਕੀ ਕਹਿਣਾ ਚਾਹੋਗੇ, ਅੱਜ ਮੀਟਿੰਗ ਕੀਤੀ ਵਰਲਡ ਯੋਗਾ ਡੇ?
ਅੰਤਰਰਾਸ਼ਟਰੀ ਯੋਗਾ ਦਿਵਸ ਜੋ ਕਿ ਇੱਕੀ ਜੂਨ ਨੂੰ ਆਉਂਦਾ ਹਰੇਕ ਸਾਲ, ਆਪਾਂ ਨੂੰ ਪਤਾ ਹੈ ਇਹਦੀ ਮਹੱਤਤਾ ਬਾਰੇ। ਅਤੇ ਆਪਾਂ ਜਿਹੜਾ ਸਬ ਡਿਵੀਜ਼ਨ ਲੈਵਲ 'ਤੇ ਅੰਤਰਰਾਸ਼ਟਰੀ ਯੋਗਾ ਦਿਵਸ ਜਿਹੜਾ ਇੱਕੀ ਜੂਨ ਨੂੰ ਮਨਾਇਆ ਜਾ ਰਿਹਾ ਹੈ, ਅਤੇ ਸਾਡੇ ਜਿਹੜੇ ਮਾਨਯੋਗ ਡਿਪਟੀ ਕਮਿਸ਼ਨਰ ਨੇ ਦਲਵਿੰਦਰਜੀਤ ਸਿੰਘ, ਉਹਨਾਂ ਨੇ ਦੇ ਦਿਸ਼ਾ ਨਿਰਦੇਸ਼ ਦਿੱਤੇ ਨੇ ਕਿ ਜਿਹੜਾ ਇਹ ਇਸ ਦਿਵਸ ਦੀ ਜਿਹੜੀ ਮਹੱਤਤਾ ਨੂੰ ਰੱਖਦੇ ਹੋਏ ਹਰ ਜਗ੍ਹਾ ਜਿਹੜੇ ਸਬ ਡਿਵੀਜ਼ਨ ਲੈਵਲ 'ਤੇ ਜਿਹੜੇ ਨੇ ਉਹ ਅੰਤਰਰਾਸ਼ਟਰੀ ਯੋਗਾ ਕੈਂਪ ਜਿਹੜੇ ਕਰਾਏ ਜਾਣ। ਉਸੇ ਕੈਂਪ ਦੀ ਤਿਆਰੀ ਦੇ ਲਈ ਅੱਜ ਜਿਹੜੀ ਉਹ ਮੀਟਿੰਗ ਜਿਹੜੀ ਉਹ ਬੁਲਾਈ ਗਈ ਹੈ ਅਤੇ ਅਲੱਗ-ਅਲੱਗ ਜਿਹੜੇ ਵਿਭਾਗਾਂ ਦੇ ਅਧਿਕਾਰੀ ਸਾਹਿਬਾਨ ਆਏ ਸੀ, ਉਹਨਾਂ ਨੂੰ ਉਹਨਾਂ ਦੀ ਜਿਹੜੀ ਜ਼ਿੰਮੇਵਾਰੀਆਂ ਬਾਰੇ ਜਿਹੜਾ ਉਹ ਦੱਸ ਦਿੱਤਾ ਗਿਆ ਅਤੇ ਉਹਨਾਂ ਤੋਂ ਸਹਿਯੋਗ ਦੀ ਮੰਗ ਕੀਤੀ ਗਈ ਹੈ ਇਸ ਕੈਂਪ ਨੂੰ ਜਿੰਨਾ ਆਪਾਂ ਸਫਲ ਕਰਨਾ ਰਲ ਮਿਲ ਕੇ ਟੀਮ ਵਰਕ ਦੇ ਤੌਰ 'ਤੇ। ਅਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਕਿ ਉਹ ਇਸ ਯੋਗਾ ਦਿਵਸ ਵਿੱਚ ਜਿਹੜਾ ਉਹ ਭਾਗ ਜ਼ਰੂਰ ਲੈਣ।
ਸਰ, ਕਿੱਥੇ ਯੋਗਾ ਦਿਵਸ ਮਨਾਉਣਾ?
ਧੰਨ ਅਸੀਂ ਐਸ ਡੀ ਕਾਲਜ ਹੈ ਜੀ, ਉੱਥੇ ਜਿਹੜਾ ਮਨਾ ਰਹੇ ਹਾਂ ਜੀ।
ਠੀਕ ਹੈ। ਇਹ ਤਿਆਰੀ ਸਰ ਹੋ ਗਈ ਲਗਭਗ?
ਸਵੇਰੇ ਛੇ ਵਜੇ ਤੋਂ ਲੈ ਕੇ ਜੀ ਛ ਦੋ ਘੰਟੇ ਵਾਸਤੇ ਅੱਠ ਵਜੇ ਤੱਕ ਜੀ।
ਠੀਕ ਹੈ।
ਜੀ।
ਠੀਕ।
ਪੰਕਜ ਪਾਂਦੀ, Divya Punjab T V, ਫਤਿਹਗੜ੍ਹ ਚੂੜੀਆਂ।